ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਬੱਗਿਆਣਾ, ਇਹ ਪਿੰਡ ਕੋਟਕਪੂਰਾ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਹੈ। ਨੇੜੇ ਦੇ ਪਿੰਡਾਂ ਦੇ ਵਿੱਚ ਔਲਖ, ਕੋਟ ਸੁਖੀਆ, ਜੌਨ ਵਾਲਾ, ਇਹ ਇਹਦੇ ਆਸ-ਪਾਸ ਦੇ ਪਿੰਡ ਹੈ। ਔਲਖ ਪਿੰਡ ਦੋਸਤੋ ਪੰਜ ਗਰਾਈ ਕਲਾਂ ਦੇ ਨੇੜੇ ਰਹਿ ਜਾਂਦਾ, ਮਤਲਬ ਪੰਜ ਗਰਾਈ ਕਲਾਂ ਤੋਂ ਸਿੱਧੀ ਸੜਕ ਬੱਗਿਆਣੇ ਪਿੰਡ ਚ ਆਉਂਦੀ ਹੈ ਤੇ ਕੋਟ ਸੁਖੀਆ ਤੇ ਇੱਥੋਂ 1 ਕਿਲੋਮੀਟਰ, ਅੱਧਾ ਕਿਲੋਮੀਟਰ ਦੀ ਦੂਰੀ ਤੇ ਹੀ ਹੈ। ਜਿਹੜੇ ਘਰ 'ਚ ਅੱਜ ਵੀਡੀਓ ਬਣਾ ਰਹੇ ਹਾਂ ਦੋਸਤੋ, ਮੇਨ ਕਾਰੋਬਾਰ ਖੇਤੀਬਾੜੀ ਹੈ ਤੇ ਨਾਲ ਪਸ਼ੂ ਪਾਲਣ ਦਾ ਕੰਮ ਜਿਹੜਾ ਸਹਾਇਕ ਕਿੱਤੇ ਦੇ ਤੌਰ ਤੇ ਬਾਈ ਜੀ ਹੋਰੀ ਕਰਦੇ ਆ। ਅੱਜ ਇੱਕ ਇਹਨਾਂ ਨੇ ਮੱਝ ਵਿਕਾਊ ਕੀਤੀ ਹੈ, ਇਹਦੇ ਸੰਬੰਧੀ ਗੱਲਬਾਤ ਕਰਾਂਗੇ। ਵੀਡੀਓ ਨੂੰ ਐਂਡ ਤੱਕ ਦੇਖਿਓ। ਪਸੰਦ ਜਿਹਨੂੰ ਆਜੂ ਉਹ ਵੀਰ ਆ ਕੇ ਦੇਖੇ ਤੇ ਆਪਦੀ ਤਸੱਲੀ ਕਰੇ। ਦੂਜੀ ਗੱਲ, ਦੁੱਧ ਹਮੇਸ਼ਾ ਹਰੇਕ ਵੀਰ ਦੀ ਸੇਵਾ ਤੇ ਡਿਪੈਂਡ ਕਰਦਾ ਹੁੰਦਾ, ਜਿਹਨੇ ਖਰੀਦਣੀ ਹੈ ਉਹ ਆਈਡੀਆ ਲਾਵੇ ਵੀ ਦੁੱਧ ਕਿੰਨਾ ਕਿਸੇ ਪਸ਼ੂ ਤੋਂ ਚੋਇਆ ਜਾ ਸਕਦਾ ਕਿਸੇ ਵੀ ਵੀਡੀਓ 'ਚ ਜਦੋਂ ਆਪਾਂ ਪਸ਼ੂ ਤੁਹਾਨੂੰ ਦਿਖਾਉਣੇ ਆ। ਸੋ ਆਓ ਇਸ ਮੱਝ ਬਾਰੇ ਜਾਣਕਾਰੀ ਬਾਈ ਤੋਂ ਲਈਏ। ਤੁਸੀਂ ਲਾਸਟ ਤੱਕ ਵੀਡੀਓ ਦੇਖਿਓ, ਤੋਰ ਕੇ ਵੀ ਤੁਹਾਨੂੰ ਦਿਖਾ ਦੂੰਗਾ। ਹਵਾਨਾ ਪਛਾਣ ਨੂੰ ਚੰਗਾ ਕੱਢਦੀ ਆਉਂਦੀ ਹੈ, ਤੁਸੀਂ ਇੱਥੋਂ ਹੁਣ ਖੜੀ ਤੋਂ ਦੇਖਿਓ। ਬਾਕੀ ਹਜੇ ਹੈ ਕੱਚੀ, ਕੁਛ ਦਿਨ ਇਹਨੇ ਲੈਣੇ ਆ ਤੇ ਉਦੋਂ ਨੂੰ ਹਵਾਨਾ ਆਸ ਆ ਵੀ ਬਹੁਤ ਸੋਹਣਾ ਭਰੂਗੀ। ਆਓ ਜਾਣਕਾਰੀ ਬਾਈ ਤੋਂ ਲੈਂਦੇ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਆਪਣਾ ਦੱਸ ਦਿਓ ਵੀਰੇ।
ਮੇਰਾ ਨਾਮ ਮੋਦਨ ਚੀਮਾ ਜੀ।
ਮੋਦਨ ਬਾਈ, ਅੱਜ ਇੱਕ ਮੱਝ ਆਪਾਂ ਵਿਕਾਊ ਕੀਤੀ ਹੈ।
ਹਾਂਜੀ।
ਇਹ ਕਿੰਨਵਾਂ ਸੂਆ ਸੂੰਦੀ ਹੈ?
ਇਹ ਹੈਗੀ ਤੀਜਾ ਸੂਆ ਸੂੰਦੀ ਹੈ ਜੀ।
ਘਰ ਦੀ ਹੈ ਮੱਝ ਇਹ?
ਹਾਂਜੀ, ਘਰ ਦੀ ਮੱਝ ਹੈ ਜੀ ਆਪਣੀ।
ਅੱਛਾ, ਦਿਨ ਕਿੰਨੇ ਕੁ ਲਊ ਤੀਜੇ ਸੂਏ ਸੂਣ ਚ?
ਇਹ ਲੈ ਜੂਗੀ ਹਫ਼ਤਾ ਦੀ ਕੱਚੀ ਹੈ ਜੀ ਅਜੇ।
ਹਜੇ ਹਫਤਾ ਲੈ ਜੂਗੀ?
ਹਾਂਜੀ, ਹਫਤਾ ਲੈ ਜੂਗੀ।
ਮੋਦਨ ਬਾਈ, ਕੀ ਡਿਮਾਂਡ ਰਹੂਗੀ ਇਹਦੀ?
ਇਹਦੀ ਆਪਾਂ ਡਿਮਾਂਡ ਕਰਦੇ ਜੀ 1.15।
1,15,000।
ਹਾਂਜੀ।
ਦੋਸਤੋ ਡਿਮਾਂਡ 1,15,000 ਹੈ, ਹਜੇ ਹਫਤਾ ਇਹ ਲੈ ਸਕਦੀ ਹੈ ਮੱਝ। ਜੋ ਚੀਜ਼ ਸਾਹਮਣੇ ਦੇਖ ਰਹੇ ਆ, ਮੁੱਢ ਚੋਂ ਪੂਛ ਤੁਹਾਨੂੰ ਵੀ ਪਤਲੀ ਨਜ਼ਰ ਆਉਂਦੀ ਹੋਣੀ ਹੈ, ਉੱਤੋਂ ਸਿੰਗਲ ਹੱਡੀ ਦੀਂਦੀ ਹੈ। ਢਾਂਚਾ ਜਿਹੜਾ ਉਹ ਤੁਸੀਂ ਤੁਰਦੀ ਤੋਂ ਦੇਖ ਲਓਗੇ। ਇੱਕ ਵਾਰ ਹਵਾਨਾ ਇਸੇ ਤਰੀਕੇ ਨਾਲ ਜਦੋਂ ਆਸੇ-ਪਾਸੇ ਨੂੰ ਜਾਂਦੀ ਹੈ, ਤੁਸੀਂ ਇਹਦਾ ਦੇਖਿਓ, ਇਸ ਤਰੀਕੇ ਦਾ ਰੁੱਖ ਹੈ, ਫੁਣਦਾ ਹੈ। ਖੈਰ ਹਜੇ ਇਹ ਦਿਨ ਹਫਤੇ ਵਾਂਗੂ ਇਹ ਲਊਗੀ। ਖੋਲ ਕੇ ਬਾਈ ਇਹਨੂੰ ਤੋਰ ਕੇ ਦਿਖਾ ਦਈਏ। ਸੋ ਦੋਸਤੋ ਇਹ ਘਰ ਦੀ ਮੱਝ ਹੈ ਬਾਈ ਹੋਰਾਂ ਦੀ ਤੇ 1,15,000 ਡਿਮਾਂਡ ਹੈ। ਆਏ ਭਰਾ ਦਾ ਮਾਣ ਤਾਣ ਮੌਕੇ ਤੇ ਹੁੰਦਾ ਹੀ ਹੈ, ਉਹ ਕੀਤਾ ਜਾਊਗਾ ਜਿਹੜਾ ਵੀ ਵੀਰ ਆਉਂਦਾ। ਢਾਂਚਾ ਹੁਣ ਤੁਸੀਂ ਇਹਦਾ ਦੇਖ ਲੈਣਾ, ਉਧਰੋਂ ਮੁੜੂਗੀ ਤੇ ਬੈਕ ਸਾਈਡ ਤੋਂ ਫੇਰ ਹਵਾਨਾ ਦੇਖ ਲਿਓ। ਮੋੜ ਲਿਓ ਵੀਰੇ ਵਾਪਸ। ਥਣਾਂ 'ਚ ਬਿੱਥੀ ਸੋਹਣੀ ਆ ਦੋਸਤੋ, ਅਗਲੇ ਪਿਛਲੇ ਥਣਾਂ 'ਚ ਵੀ ਬਿੱਥੀ ਪੂਰੀ ਹੈ। ਬਾਕੀ ਸਟਰਕਚਰ, ਥਣ, ਹਵਾਨਾ ਉਹ ਵੀਡੀਓ 'ਚ ਪੂਰਾ ਜੱਜਮੈਂਟ ਕਰ ਲਓ, ਪਾਸ ਕੋਲ ਆ ਕੇ ਤੁਸੀਂ ਕਰ ਲਓਗੇ। ਇੱਕ ਹੀ ਨਗ ਦਿਖਾਉਣਾ ਸੀ ਅੱਜ ਦੀ ਵੀਡੀਓ 'ਚ, ਕਿਉਂਕਿ ਘਰੇ ਇਹਨਾਂ ਕੋਲੇ ਜਿਹੜੇ ਪਸ਼ੂ ਰੱਖੇ ਉਹਨਾਂ ਦੇ ਵਿੱਚੋਂ ਹੀ ਵੀਰ ਹੋਰਾਂ ਨੇ ਅੱਜ ਇਹ ਮੱਝ ਜਿਹੜੀ ਉਹ ਵਿਕਾਊ ਕੀਤੀ ਹੋਈ ਹੈ। ਸੋ ਮੈਨੂੰ ਆਸ ਆ ਵੀ ਤੁਹਾਨੂੰ ਹਵਾਨਾ, ਥਣ, ਢਾਂਚਾ ਸਹੀ ਦਿਸ ਗਿਆ ਹੋਣਾ। ਇਸ ਤੋਂ ਬਾਅਦ 'ਚ ਜਿਹਨੇ ਖਰੀਦਣੀ ਉਹ ਕੋਲ ਆ ਕੇ ਦੇਖੂਗਾ। ਇਧਰੋਂ ਫੇਰ ਤੁਸੀਂ ਥਣਾਂ ਦੇ ਵਿੱਚ ਬਿੱਥੀ ਇਹਦੀ ਦੇਖ ਲਓ, ਥਣ ਦਾ ਸਾਈਜ਼ ਇੱਥੋਂ ਕਲੀਅਰ ਕਰ ਲਓ, ਪਰ ਹਜੇ ਕੱਚੀ ਹੈ ਮੱਝ ਹਫਤੇ ਦੀ, ਸੋ ਉਹਦੇ ਕਰਕੇ ਹਜੇ ਪੂਰਾ ਹਵਾਨਾ ਇਹਨੇ ਭਰਨਾ ਹੈ। ਸੋ ਸੀਲ ਸ਼ਰੀਫ ਜੀ ਦਿਸਦੀ ਹੈ, ਥੋੜਾ ਬਹੁਤਾ ਤੋਪਰੇ ਬੰਦੇ ਤੋਂ ਪਸ਼ੂ ਡਰਦਾ ਰਹਿੰਦਾ, ਪਰ ਉਵੇਂ ਕੋਈ ਬਹੁਤਾ ਜਿਹੜੀ ਉਹ ਗਰਮੈਸ਼ ਨਹੀਂ ਦਿਖਾਉਂਦੀ ਮੱਝ। ਸੋ ਧੰਨਵਾਦ ਦੋਸਤੋ ਇਸ ਵੀਡੀਓ ਨੂੰ ਦੇਖਣ ਲਈ।